ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Tejinder Middukhera। ਸੋ ਅੱਜ ਆਪਾਂ ਆਪਦੇ ਲਈ ਬਣਾਇਆ ਭਰਾਵੋ gajrela, ਦੁੱਧ 'ਚ ਤਿਆਰ ਕੀਤਾ ਤੇ ਆਪਣੀ ਖੁਰਾਕ ਹੈ ਜਿਹੜੀ ਸਿਆਲਾਂ ਦੀ। ਸੋ ਵੇਖਿਓ ਵੀਡੀਓ ਅੱਗੇ।
ਰਾਜੇ, ਕੀ ਬਣਾਈ ਜਾਂਦਾ?
ਮੋਕਾ।
ਮੋਕਾ ਨੀ, ਖੋਆ।
ਕੋਆ ਮਾਮਾ ਨਹੀਂ।
ਖੋਆ ਪਾਈ ਜਾਂਦਾ?
ਉੱਠ ਪੱਠੇ ਪਰੇ।
ਕੋਆ।
ਹੈਂ?
ਕੋਆ।
ਕੋਆ ਬਣਾਈ ਜਾਂਦਾ? ਇੱਧਰ ਮੂੰਹ ਝਾਕ ਮੇਰੇ ਕੰਨੀ।
ਉਹ ਵੇਖ ਆ ਵੇ, ਕੱਢਾਂ ਭੂਆ ਜੀ, ਉਹ ਚ ਕੱਢਾਂ।
ਰਾਜੇ, ਕੀ ਬਣਾਈ ਜਾਂਦਾ?
ਕੋਆ।
ਇੱਧਰ ਝਾਕ ਮੇਰੇ ਕੰਨੀ ਫਿਰ।
ਦੋਨੇ ਹੱਥ ਜੋੜ ਕੇ ਦੱਸ, ਆਖ ਜੀ ਅਸੀਂ ਖੋਆ ਬਣਾਉਣੇ ਆ।
ਕੋਆ।
ਕੋਆ ਬਣਾਈ ਜਾਂਦਾ?
ਆਖਿਆ ਇਹ ਚ ਪਾਵਾਂਗੇ ਬਦਾਮ।
ਦਾਬ।
ਹੋਰ?
ਹਾਂ।
ਗੋਭੀ ਮਤ ਕਰਦੇ।
ਗੋਭੀ, ਮਟਰ, ਗਾਜਰ ਉਹ ਪਾ ਦਾਂਗੇ।
ਗੋਭੀ, ਮਟਰ, ਗਾਜਰ।
ਹਾਂ, ਇੱਕ ਅਸੀਂ ਆ ਵੇ।
ਨਾਲ ਲੱਗ ਜਾਏਗਾ ਪੁੱਤ ਦੇ ਸਾਲਾ ਗੋਭੀ ਮਟਰ।
ਭਾਈ ਲਾਜਾ ਖੋਆ ਬਣਾ ਰਿਹਾ ਖੋਆ। ਰਾਜੇ, ਤੂੰ ਸਤਿ ਸ਼੍ਰੀ ਅਕਾਲ ਬੁਲਾਈ ਨਹੀਂ ਕਿਸੇ ਨੂੰ ਹੱਥ ਜੋੜ ਕੇ।